ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਤੇ ਹੁਣ ਸਫਾਈ ਕਰਮਚਾਰੀਆਂ ਦਾ ਇੱਕ ਵਫਦ ਮਿਲਿਆ ਏਡੀਸੀ ਫਗਵਾੜਾ ਨੂੰ। ਦੱਸ ਦਈਏ ਕਿ ਫਗਵਾੜਾ ਨਗਰ ਨਿਗਮ ਸਫਾਈ ਕਰਮਚਾਰੀਆਂ ਦਾ ਇੱਕ ਵਫਦ ਏਡੀਸੀ ਫਗਵਾੜਾ ਅਕਸ਼ਿਤਾ ਗੁਪਤਾ ਨੂੰ ਮਿਲਿਆ। ਇਸ ਮੌਕੇ ਗੱਲਬਾਤ ਕਰਦਿਆਂ ਸਫਾਈ ਕਰਮਚਾਰੀਆਂ ਨੇ ਮੰਗ ਕੀਤੀ ਹੈ ਕਿ ਕੱਚੇ ਸਫਾਈ ਸੇਵਕਾਂ ਨੂੰ ਤੁਰੰਤ ਡੀਸੀ ਰੇਟ ਤੇ ਕੀਤਾ ਜਾਵੇ, ਜਦਕਿ 200 ਨਵੇਂ ਵਿਅਕਤੀਆਂ ਦੀ ਭਰਤੀ ਅਤੇ ਤਰਸ ਦੇ ਆਧਾਰ ਤੇ ਯੋਗ ਲਾਭਪਾਤਰੀਆਂ ਨੂੰ ਤੁਰੰਤ ਨੌਕਰੀ ਦਿੱਤੀ ਜਾਵੇ। ਇਸ ਤੋਂ ਇਲਾਵਾ ਉਹਨਾਂ ਹੋਰ ਵੀ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਬਾਰੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਤੇ ਤੁਰੰਤ ਗੌਰ ਕੀਤਾ ਜਾਵੇ ਤਾਂ ਜੋ ਸ਼ਹਿਰ ਦੀ ਸਫਾਈ ਵਿਵਸਥਾ ਹੋਰ ਵੀ ਵਧੀਆ ਢੰਗ ਨਾਲ ਹੋ ਸਕੇ। ਦਿਖਾਉਂਦੇ ਹਾਂ ਪੂਰੀ ਖਬਰ।
ਅਸੀਂ ਅੱਗੇ ਵੀ ਮੈਡਮ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀਗਾ, 134 ਜਿਹੜੇ ਡੀਸੀ ਰੇਟ ਤੇ ਆਊਟਸੋਰਸ ਤੇ ਲੱਗੇ ਆ ਬੰਦੇ, ਉਹਨਾਂ ਨੂੰ ਡੀਸੀ ਰੇਟ ਤੇ ਕਰਨ ਵਾਸਤੇ ਜਾਂ ਪੱਕੇ ਤੇ, ਉਹ ਮੈਡਮ ਉਹਨਾਂ ਨੇ ਸਾਡੀ ਗੱਲ ਇਨਰੋਲ ਜੀ ਕਰ ਦਿੱਤੀ। ਅੱਜ ਅਸੀਂ ਫੇਰ ਇੱਕ ਮੰਗ ਪੱਤਰ ਦਿੱਤਾ ਆ, ਜਿਹੜਾ 134 ਦਾ ਮਤਾ ਪਾ ਕੇ ਭੇਜਿਆ ਗਿਆ ਸੀਗਾ, ਉਹ ਸਾਨੂੰ ਪਤਾ ਲੱਗਾ ਵੀ ਕੈਂਸਲ ਹੋ ਗਿਆ। ਜਿਹੜੇ ਡੈਥ ਕੇਸ ਵਾਲੇ ਸੀਗੇ, ਉਹਨਾਂ ਤੇ ਵੀ ਰੋਕ ਲੱਗੀ ਆ। ਇਸ ਕਰਕੇ ਅਸੀਂ ਅੱਜ ਮੰਗ ਪੱਤਰ ਦਿੱਤਾ, ਕਮਿਸ਼ਨਰ ਸਾਹਿਬ ਨੂੰ ਦਿੱਤਾ ਤੇ ਮੇਅਰ ਸਾਹਿਬ ਨੂੰ ਵੀ ਦੇਣਾ ਹੈ। ਜੇ ਇਹਨਾਂ ਦਾ ਕੋਈ ਨਾ ਹੱਲ ਹੋਇਆ, ਨਾ ਸੁਣਵਾਈ ਹੋਈ, ਤਾਂ ਮੰਗਲਵਾਰ ਨੂੰ ਅਣਮਿੱਥੇ ਸਮੇਂ ਲਈ ਫਗਵਾੜੇ ਦੇ ਵਿੱਚ ਹੜਤਾਲ ਹੋਊਗੀ, ਕੰਮ ਬੰਦ।
ਅਸੀਂ ਬਹੁਤ ਚਿਰਾਂ ਤੋਂ 100 ਸਾਡੇ 34 ਬੰਦੇ ਠੇਕੇਦਾਰੀ ਸਿਸਟਮ 'ਚ ਲੱਗੇ ਹੋਏ ਆ। 15-15 ਸਾਲ, 20-20 ਸਾਲ ਹੋ ਗਏ ਆ ਉਹਨਾਂ ਨੂੰ ਲੱਗਿਆਂ ਨੂੰ। ਉਹ 10,000 ਰੁਪਈਆ ਤਨਖਾਹ ਤੇ ਗੁਜ਼ਾਰਾ ਕਰਦੇ ਆ। ਅੱਜ ਸਮਾਂ ਦੇਖ ਲਓ ਕਿੰਨਾ ਹੈ, ਕੀ ਹੋ ਗਿਆ ਆ। ਇਹ ਬਹੁਤ ਪਰੇਸ਼ਾਨ ਸਰਕਾਰਾਂ ਨੇ ਕੀਤੇ ਹੋਏ ਆ ਸਾਡੇ ਲੋਕਾਂ ਨੂੰ। ਜਦੋਂ ਵੀ ਅਸੀਂ ਇਹ ਪੱਕੇ ਰਾਜਾ ਡੀਸੀ ਰੇਟਾਂ ਦਾ ਇਹਨਾਂ ਦਾ ਸਟੈਪ ਚੱਕਦੇ ਆ, ਉਹ ਬਸ ਮੁੜ ਕੇ ਮਤਾ ਆ ਜਾਂਦਾ ਹੈ ਜੀ। ਹੁਣ ਵੀ 142 ਬੰਦੇ ਦਾ ਮਤਾ ਪਾਇਆ ਸੀਗਾ ਸਾਰੇ ਐਮਸੀਆਂ ਦੀ ਸਹਿਯੋਗ ਦੇ ਨਾਲ, ਉਹ ਰਿਜੈਕਟ ਹੋ ਕੇ ਵਾਪਸ ਆ ਗਿਆ ਹੈ। ਸਾਡੇ ਡੈਥ ਕੇਸ ਸੀਗੇ 14-15 ਕੁ, ਉਹ 10-12 ਪਾਏ ਆ, ਉਹ ਵੀ ਰਿਜੈਕਟ ਹੋ ਕੇ ਵਾਪਸ ਆ ਗਏ ਆ। ਅਸੀਂ ਇੱਕ ਅੱਜ ਮੰਗ ਪੱਤਰ ਸਾਰੀਆਂ ਯੂਨੀਅਨ ਵੱਲੋਂ ਦਿੱਤਾ ਆ ਵੀ ਅਸੀਂ ਸਾਰੇ ਵਾਲਮੀਕੀ ਸਮਾਜ ਨੂੰ, ਜਿੰਨੇ ਵੀ ਪ੍ਰਧਾਨ ਆ ਸਾਡੇ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਮੁਹੱਲਿਆਂ ਦੇ ਵਿੱਚ ਆ, ਅਸੀਂ ਸਾਰੇ ਸਮੂਹ ਸਫਾਈ ਕਰਮਚਾਰੀਆਂ ਵੱਲੋਂ ਬੇਨਤੀ ਕਰਦੇ ਆ ਉਸ ਪ੍ਰਧਾਨਾਂ ਨੂੰ ਵੀ ਹੁੰਮ ਹੁਮਾ ਕੇ ਮੰਗਲਵਾਰ ਨੂੰ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਜਾਊਗੀ ਜੇ ਇਹ ਮੰਗਾਂ ਨਾ ਸਾਡੀਆਂ ਮੰਨੀਆਂ ਗਈਆਂ। ਅਸੀਂ ਸਾਰੇ ਪ੍ਰਧਾਨਾਂ ਨੂੰ, ਮੁਹੱਲੇਦਾਰਾਂ ਨੂੰ, ਜਿੱਥੇ ਜਿੱਥੇ ਵੀ ਪਲਾਹੀ ਗੇਟ ਮੁਹੱਲੇ ਵਾਲਿਆਂ ਨੂੰ, ਪ੍ਰੇਮਪੁਰੇ ਮੁਹੱਲੇ ਵਾਲਿਆਂ ਨੂੰ, ਹਦੀਆਬਾਦ ਮੁਹੱਲੇ ਵਾਲਿਆਂ ਨੂੰ, ਬੰਸਾ ਵਾਲੇ ਮੁਹੱਲੇ ਵਾਲਿਆਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ, ਇਹਨਾਂ ਨੂੰ ਪੱਕੇ ਕਰਾਈਏ ਜਲਦ ਤੋਂ ਜਲਦ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ।